ਪਹਿਲਾਂ ਤੁਸੀਂ ਆਹ ਨਾ ਵੀਡੀਓ ਵੇਖੋ, ਫਿਰ ਬਾਕੀ ਗੱਲ ਬਾਅਦ ਚ ਕਰਦੇ ਹਾਂ।
तेरा क्या नाम है?
सर, मेरा गुड्डू।
है?
गुड्डू सर।
वैसा नाम बता दूसरा, गुड्डू नहीं, कुछ और नाम बता।
सर, आधार कार्ड देख लो मेरा।
क्या मुस्लिम है?
जी सर।
तो यहाँ पे यार अपना नाम लिखो पहले।
सर, ये लग रहा था मैं नोन।
कहाँ लगा? यहाँ लगाओ बढ़िया सा।
वहाँ लगा दो।
यहाँ लगाओ। गुड्डू भाई।
जी भाई।
ठीक है, गुड्डू भाई पनीर भंडार लगाओ। और इसका कुछ है नहीं तुम पे ताम झाम, ऐसे ही बेचते हो कोई है ना, पर कोई बात नहीं, नाम लिखो पर यहाँ पे।
बिल्कुल भाई।
बिल्कुल साफ नाम लिखो, नाम नहीं लिखोगे तो जमा हो जाएगी झेली। हाँ, नाम लिखवाओ भाई। क्या हाल है? नमस्ते। क्या नाम है आपका?
प्रशांत कुमार गुप्ता।
गुप्ता जी, यार हिंदू हो ना?
कट्टर हिंदू।
कट्टर हिंदू हो ना, तो आइए लगाया करो यार, कम से कम लोगों को पता तो चले।
सर, एक हमें दीजिए।
आपको भी देंगे आप, मैं आ रहा हूँ रेहड़ी में आपकी लगाने। ये हिंदू हो ना, सनातन धर्मी, इसको लगाओ, देखो।
ਤੁਸੀਂ ਆਹ ਵੀਡੀਓ ਤੁਸੀਂ ਆਹ ਵੀਡੀਓ ਨੂੰ ਹੁਣ ਸਾਰਿਆਂ ਨੇ ਵੇਖ ਲਈ ਹੋਣੀ ਆ। ਇਸ ਵੀਡੀਓ ਤੋਂ ਸਿੱਖਣ ਨੂੰ ਸਾਨੂੰ ਇੱਕ ਚੀਜ਼ ਜ਼ਰੂਰ ਮਿਲਦੀ ਆ ਕਿ ਅਸੀਂ ਬੈਠ ਕੇ ਨਾ ਸਿਰਫ ਨੈੱਟ ਤੇ ਬਕਵਾਸ ਕਰਦੇ ਹਾਂ, ਹੋਰ ਕੁਝ ਨਹੀਂ ਕਰਦੇ। ਹਾਂ, ਇਹ ਸੱਚ ਹੈ। ਅਸੀਂ ਸਿਰਫ ਨੈੱਟ ਤੇ ਬੈਠ ਕੇ ਸਿਰਫ ਬਕਵਾਸ ਕਰਨਾ ਜਾਣਦੇ ਹਾਂ। ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਅਸੀਂ ਇੱਕ ਦੂਸਰੇ ਖਿਲਾਫ ਸਿਰਫ ਨਫ਼ਰਤ ਫੈਲਾ ਸਕਦੇ ਹਾਂ। ਅਸੀਂ ਨੈੱਟ ਤੇ ਬੈਠ ਕੇ ਨਾ ਸਿਰਫ ਤੇ ਸਿਰਫ ਇੱਕ ਨਫ਼ਰਤ ਫੈਲਾਉਂਦੇ ਹਾਂ। ਸਹੀ ਆ। ਇਸ ਤੇ ਮੈਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਬਣਾਈਆਂ ਨੇਗੀਆਂ ਕਿ ਅਸੀਂ ਨੈੱਟ ਦਾ ਸਹਾਰਾ ਕਿਸੇ ਚੰਗੀ ਚੀਜ਼ ਨੂੰ ਸੇਧ ਦੇਣ ਲਈ, ਚੰਗਾ ਉਪਰਾਲਾ ਕਰਨ ਦੇ ਲਈ ਨਹੀਂ ਵਰਤਦੇ। ਸਿਰਫ ਸਾਡਾ ਮੰਤਵ ਹੁੰਦਾ ਨਫ਼ਰਤ ਫੈਲਾਉਣਾ। ਕੀ ਮੁੱਦਾ ਇਸ ਘਟਨਾ ਦਾ ਸਿਰਫ ਇਹ ਆ ਕਿ ਜਿਨ੍ਹਾਂ ਲੋਕਾਂ ਨੇ ਇਹਨਾਂ ਨਿਹੱਥੇ ਲੋਕਾਂ ਨੂੰ ਮਾਰਿਆ, ਕਿ ਇਹਨਾਂ ਤੋਂ ਸਿਰਫ ਧਰਮ ਪੁੱਛਿਆ, ਜਾਤ ਨਹੀਂ ਪੁੱਛੀ? ਕੀ ਸਿਰਫ ਇਹੀ ਰੌਲਾ ਗਾ? ਕੀ ਸਿਰਫ ਇਸ ਚੀਜ਼ ਨੂੰ ਹੀ ਹਾਈਲਾਈਟ ਕਰਨਾ ਬਣਦਾ? ਨਹੀਂ, ਇਹ ਨਹੀਂ ਹੋਣਾ ਚਾਹੀਦਾ। ਹੋਣਾ ਕੀ ਚਾਹੀਦਾ? ਇਸ ਚੀਜ਼ ਤੇ ਜਵਾਬਦੇਹੀ ਹੋਣੀ ਚਾਹੀਦੀ ਹੈ ਸਰਕਾਰ ਦੀ ਕਿ ਜੇ ਇੰਨੇ ਸੈਲਾਨੀ ਉੱਥੇ ਜਾਂਦੇ ਨੇ ਤਾਂ ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਕਿਹਨਾਂ ਕੋਲ ਸੀਗਾ? ਜੇ ਕਿਸੇ ਕੋਲ ਸੁਰੱਖਿਆ ਦਾ ਪ੍ਰਬੰਧ ਹੈ ਜਾਂ ਸੀ ਤਾਂ ਉੱਥੇ ਸੁਰੱਖਿਆ ਕਿਉਂ ਨਹੀਂ ਮਿਲੀ? ਕੋਈ ਡਾਕਟਰੀ ਸਹਾਇਤਾ ਕਿਉਂ ਨਹੀਂ ਮਿਲੀ? ਤੁਸੀਂ ਨਰਵਾਲ ਦੀ ਪਤਨੀ ਦਾ ਬਿਆਨ ਪੜ੍ਹੋ, ਜਿਸ ਨੇ ਕਿਹਾ ਕਿ ਮੇਰਾ ਪਤੀ 2 ਘੰਟੇ ਜਿੰਦਾ ਰਿਹਾ, ਜੇ ਉਸ ਨੂੰ ਡਾਕਟਰੀ ਸਹਾਇਤਾ ਟਾਈਮ ਤੇ ਮਿਲਦੀ ਤਾਂ ਉਹ ਬਚ ਜਾਂਦਾ। ਉੱਥੋਂ ਦੇ ਸੈਲਾਨੀ, ਉਹਨਾਂ ਨੂੰ ਪੁੱਛੋ, ਉਹ ਕਹਿੰਦੇ ਅਸੀਂ ਇੱਥੇ ਕੋਈ ਧਰਮ ਦੇ ਨਾਂ ਤੇ ਰਾਜਨੀਤੀ ਜਾਂ ਧਰਮ ਦੇ ਨਾਂ ਤੇ ਬੋਲਬਾਲਾ ਨਹੀਂ ਆ। ਇਹ ਲੋਕ ਸਾਨੂੰ ਪਿਆਰ ਕਰਦੇ ਨੇ। ਕਿਸੇ ਵੀ ਤਰ੍ਹਾਂ ਦਾ ਐਦਾਂ ਦਾ ਮਾਹੌਲ ਨਹੀਂ ਹੈਗਾ ਕਿ ਇਹ ਲੋਕ ਸਾਨੂੰ ਕਿਸੇ ਧਰਮ ਦੇ ਨਾਂ ਤੋਂ ਟੋਲਰੇਟ ਕਰਦੇ ਨੇ, ਟਾਰਗੇਟ ਕਰਦੇ ਨੇ। ਕੀ ਇਹ ਜਿਹੜੇ ਲੋਕ ਜਿਹੜੇ ਕਹਿੰਦੇ ਨੇ ਉਹਨਾਂ ਤੋਂ ਧਰਮ ਪੁੱਛਿਆ, ਜਾਤੀ ਨਹੀਂ ਪੁੱਛੀ, ਕਿ ਇਹ ਲੋਕ ਇਹ ਚੀਜ਼ ਨੂੰ ਦਿਖਾਉਣਗੇ ਕਿ ਉੱਥੇ ਜਿਹੜੇ ਲੋਕ ਜ਼ਖਮੀ ਹੋਏ, ਜਿਨ੍ਹਾਂ ਨੂੰ ਬਚਾਇਆ ਗਿਆ, ਉਹਨਾਂ ਨੇ ਕੀ ਉਹਨਾਂ ਲੋਕਾਂ ਤੋਂ ਜਿਹੜੇ ਉੱਥੇ ਜ਼ਖਮੀ ਸੀ ਜਾਂ ਉੱਥੇ ਫਸੇ ਹੋਏ ਸੀ, ਉਹਨਾਂ ਨੂੰ ਬਚਾਉਣ ਲਈ ਉਹਨਾਂ ਦਾ ਧਰਮ ਪੁੱਛਿਆ ਜਾਂ ਉਹਨਾਂ ਨੂੰ ਸਿਰਫ ਬਚਾਇਆ? ਕੀ ਕਦੇ ਉਸ ਵੀਡੀਓ ਨੂੰ ਦਿਖਾਇਆ ਜਾਊਗਾ ਜਿਸ ਵਿੱਚ ਇੱਕ ਇਨਸਾਨ ਆਪਣੇ ਘੋੜਾ ਵਾਦਕ ਦਾ ਕੰਮ ਛੱਡ ਕੇ ਅੱਤਵਾਦੀਆਂ ਨਾਲ ਖਹਿਬਦਾ?
ਉਹਨਾਂ ਨਾਲ ਲੜਦਾ ਲੜਦਾ ਸ਼ਹੀਦ ਹੋ ਜਾਂਦਾ। ਗੱਲ ਕਰਨੀ ਬਣਦੀ ਸੀ ਇਸ ਚੀਜ਼ ਦੀ ਕਿ ਉੱਥੇ ਜਿਹੜੇ ਲੋਕ ਫਸੇ ਹੋਏ ਸੀ, ਜਿਹੜੇ ਫੱਟੜ ਹੋ ਗਏ, ਉਹਨਾਂ ਲੋਕਾਂ ਦੀ ਜਿਨ੍ਹਾਂ ਲੋਕਾਂ ਨੇ ਮਦਦ ਕੀਤੀ, ਕੀ ਉਹਨਾਂ ਲੋਕਾਂ ਨੇ ਉਹਨਾਂ ਤੋਂ ਉਹਨਾਂ ਦਾ ਧਰਮ ਪੁੱਛਿਆ ਜਾਂ ਜਾਤ ਪੁੱਛੀ? ਇਹ ਪੁੱਛਣਾ ਬਣਦਾ। ਉਹਨਾਂ ਨੇ ਬਿਨਾਂ ਆਪਣੇ ਜਾਤ ਤੋਂ, ਧਰਮ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਸਿਰਫ ਇਨਸਾਨੀਅਤ ਦੇ ਨਾਤੇ ਬਚਾਇਆ। ਇੱਕ ਭਾਈ ਨੇ ਆਪਣੀ ਜਾਨ ਤੱਕ ਦੇ ਦਿੱਤੀ ਅੱਤਵਾਦੀਆਂ ਨਾਲ ਖੈਬੜਦੇ ਹੋਏ, ਅੱਤਵਾਦੀਆਂ ਨਾਲ ਲੜਦੇ ਹੋਏ, ਉਹਨਾਂ ਦੀ ਬੰਦੂਕ ਤੱਕ ਖੋਹ ਲਈ, ਉਹਨਾਂ ਨਾਲ ਲੜਦੇ ਲੜਦੇ ਆਪ ਸ਼ਹੀਦ ਹੋ ਗਿਆ। ਕੀ ਉਹ ਕਿਹੜੇ ਧਰਮ ਤੋਂ ਸੀ, ਉਹਨੇ ਪੁੱਛਿਆ? ਨਹੀਂ ਪੁੱਛਿਆ। ਸਾਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠਣਾ ਬਣਦਾ। ਉੱਥੋਂ ਦੇ ਫਸੇ ਹੋਏ ਲੋਕਾਂ ਦੀ ਸਿੱਖ ਪਰਿਵਾਰਾਂ ਨੇ ਮਦਦ ਕੀਤੀ ਗੁਰਦੁਆਰਿਆਂ ਵਿੱਚ ਲਿਜਾ ਕੇ ਕਿ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਆ ਤਾਂ ਉਹ ਸਾਨੂੰ ਦੱਸੋ, ਅਸੀਂ ਤੁਹਾਨੂੰ ਸਹਾਇਤਾ ਮੁਹੱਈਆ ਕਰਵਾਵਾਂਗੇ। ਕੀ ਕਦੇ ਇਸ ਤਰ੍ਹਾਂ ਦੀਆਂ ਵੀਡੀਓ ਉੱਥੇ ਆਉਣਗੀਆਂ? ਇਹਨਾਂ ਚੀਜ਼ਾਂ ਨੂੰ ਕਦੇ ਦਿਖਾਇਆ ਜਾਊਗਾ? ਨਹੀਂ ਦਿਖਾਇਆ ਜਾਊਗਾ। ਸਿਰਫ ਤੇ ਸਿਰਫ ਅਸੀਂ ਸਿਰਫ ਰਾਜਨੀਤੀ ਕਰਨਾ ਜਾਣਦੇ ਆ ਇਹਨਾਂ ਚੀਜ਼ਾਂ ਨਾਂ ਤੇ। ਇਸ ਚੀਜ਼ ਦਾ ਹੱਲ ਕੀ ਹੈਗਾ, ਇਸ ਬਾਰੇ ਕੋਈ ਗੱਲ ਨਹੀਂ ਕਰੂਗਾ।